ਰਾਤ ਨੂੰ ਉਹ ਪਾ ਲੈਣਗੇ ਕੈਪ ਪਾ ਕੇ ਜਾ ਕੇ ਭਗਵੰਤ ਮਾਨ ਜੀ ਦੇ ਪੈਰਾਂ 'ਚ ਜਾ ਕੇ ਮਾਫੀ ਮੰਗ ਜਾਂਦੇ ਆ। ਸਭ ਸ਼ੀਤਲ ਨੇ ਉਹ ਕੰਮ ਨਹੀਂ ਕਰਨਾ। ਆਪਣਾ ਚੰਗਾ ਮਾੜਾ ਦੇਖ ਕੇ ਸਾਹਿਬ, ਭਗਤ ਸਾਹਿਬ ਨੇ ਕੁਝ ਨਹੀਂ ਸਵਾਰਨਾ ਤੁਹਾਡਾ, ਇਸ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਸਵਾਰਨਾ ਤੁਹਾਡਾ। ਇਹਨਾਂ ਦੇ ਤਾਂ ਨਾਸਾਂ 'ਚ ਧੂਆਂ ਦੇ ਕੇ ਕੰਮ ਕਰਾਉਣਾ ਪਊਗਾ ਸਾਹਿਬ। ਉਹ ਹੁਣ ਹੈ ਕਿ ਨਹੀਂ ਤੁਹਾਡੇ ਵੋਟ ਦਾ ਹੱਕਦਾਰ ਹੈ ਕਿ ਨਹੀਂ? ਤੁਹਾਡੀ ਗੱਲ ਜਾ ਕੇ ਉੱਥੇ ਰੱਖਣ ਦੀ ਕੈਪੇਬਿਲਿਟੀ ਸਾਹਿਬ? ਐਵੇਂ ਕੋਈ ਮਿੱਟੀ ਦਾ ਵਾਧੋ ਬਣਾ ਕੇ ਦੇ ਦਿਓ, ਉਹ ਰਾਤ ਨੂੰ ਜਾ ਕੇ ਕੈਪ ਜੀ ਪਾ ਕੇ, ਅੱਜ ਕੱਲ੍ਹ ਨਕਲੀ ਸਰਦਾਰ ਵੀ ਕਈ ਬਣੇ ਫਿਰਦੇ, ਪੱਗ ਬੰਨਣ ਲੱਗੇ, ਰਾਤ ਨੂੰ ਉਹ ਪਾ ਲੈਣਗੇ ਕੈਪ ਪਾ ਕੇ ਜਾ ਕੇ ਭਗਵੰਤ ਮਾਨ ਜੀ ਦੇ ਪੈਰਾਂ 'ਚ ਜਾ ਕੇ ਮਾਫੀ ਮੰਗ ਜਾਂਦੇ ਆ। ਸਭ ਸ਼ੀਤਲ ਨੇ ਉਹ ਕੰਮ ਨਹੀਂ ਕਰਨਾ। ਸ਼ੀਤਲ ਦਾ ਹੱਥ ਚੱਕ ਪਾ ਕੇ ਗੱਲ ਕਰੂਗਾ, ਕੇਸ ਚਾਰ ਬਣਾ ਦੇਣਗੇ, ਹੁਣ ਦੇਖ ਲਾਂਗੇ ਸਭ, ਕੇਸ ਨੂੰ ਦੇਖ ਲਾਂਗੇ। ਇਸ ਕਰਕੇ ਵੋਟ ਦਾ ਹੱਕਦਾਰ ਹੈ ਸਾਹਿਬ। ਆ ਵੋਟ ਕੋਈ ਐਵੇਂ ਕੋਈ ਪਰਚੀ ਹੈ ਨਹੀਂ। ਚਲੋ ਜੀ, ਸੁਸ਼ੀਲ ਜੀ ਨੇ ਕਹਿਤਾ ਆਪਣੇ ਹਰੇਕ ਚੰਗੇ ਮਾੜੇ ਕੰਮ 'ਚ ਆਪਣੇ ਨਾਲ ਖੜਦੇ, ਚਲੋ ਵੋਟ ਪਾ ਦਈਏ। ਨਹੀਂ ਸਾਹਿਬ, ਨਾ ਤਾਂ ਇਹਨਾਂ ਦੇ ਕਹੇ ਪਾਇਓ, ਨਾ ਮੇਰੇ ਕਹੇ ਪਾਇਓ। ਆਪਣਾ ਚੰਗਾ ਮਾੜਾ ਦੇਖ ਕੇ ਸਾਹਿਬ, ਭਗਤ ਸਾਹਿਬ ਨੇ ਕੁਝ ਨਹੀਂ ਸਵਾਰਨਾ ਤੁਹਾਡਾ, ਇਸ ਆਮ ਆਦਮੀ ਪਾਰਟੀ ਨੇ ਕੁਝ ਨਹੀਂ ਸਵਾਰਨਾ ਤੁਹਾਡਾ। ਇਹਨਾਂ ਦੇ ਤਾਂ ਨਾਸਾਂ 'ਚ ਧੂਆਂ ਦੇ ਕੇ ਕੰਮ ਕਰਾਉਣਾ ਪਊਗਾ ਸਾਹਿਬ। ਉਹ ਉਹਦੇ ਨਾ ਜਦੋਂ ਭੂਤ ਨਿਕਲਦਾ ਨਹੀਂ, ਉਦੋਂ ਕਹਿੰਦਾ ਮਿਰਚ ਵਾਲਾ ਝਾੜਾ ਦਿਓ। ਆ ਮਿਰਚ ਵਾਲਾ ਝਾੜਾ ਹੈ ਸ਼ੀਤਲ ਅੰਗੁਰਾਲ। ਆ ਇਹਨਾਂ ਨੂੰ ਸੁੰਘਾਣੇ ਪਊਗਾ ਆਮ ਆਦਮੀ ਪਾਰਟੀ ਨੂੰ ਸਾਹਿਬ। ਕਹਿੰਦਾ ਜਬ ਘੀ सीधी उंगली से ना निकले तो उंगली टेढ़ी करनी पड़ती है ਸਾਹਿਬ। ਤੁਸੀਂ ਤਾਂ ਦੇਖਦੇ ਹੋ ਰੋਜ਼ ਤੇ ਨੀਚੇ ਮਾੜਾ ਮੋਟਾ ਰਹਿ ਜਾਂਦਾ, ਕੱਢ ਕੱਢ ਲਈਏ ਕਿਤੇ ਨਾ ਕਿਤੇ, ਮਹਿੰਗਾ ਬਹੁਤ ਹੈ। ਆ ਇਸ ਤਰ੍ਹਾਂ ਕੱਢਣਾ ਪਊਗਾ ਸਾਹਿਬ। ਆ ਉਹ ਉਂਗਲੀ ਹੈ ਸ਼ੀਤਲ ਅੰਗੁਰਾਲ, ਉਹਨੇ ਪ੍ਰੂਵ ਕਰਤਾ ਸਾਹਿਬ। ਕੌਣ ਆਪਣੀ ਧੌਣ ਫਸਾਉਂਦਾ, ਮੈਂ ਕੀ ਲੈਣਾ ਦੇਣਾ। ਚੰਗੇ ਵਧੀਆ ਬੈਠੇ ਸੀਗੇ ਐਮਐਲਏ, ਹੋਰ ਤਨਖਾਹ ਮਿਲਦੀ ਰਹਿਣੀ ਸੀ, ਲੋਕ ਤਾਂ ਐਮਐਲਏ ਕਹਿੰਦੇ ਹੀ ਹੈ। ਨਹੀਂ ਸਾਹਿਬ, ਉਸ ਆਦਮੀ ਨੇ ਕੁਰਬਾਨੀ ਦਿੱਤੀ ਹੈ, ਤੁਹਾਡੇ ਵਾਸਤੇ ਖੜਿਆ ਹੈ। ਤੁਹਾਡੀ ਕੁਰਬਾਨੀ ਸੁਸ਼ੀਲ ਜੀ ਦੀ ਹੈ ਵੀ ਦੋਨੋਂ ਅੱਜ ਭਰਾਵਾਂ ਵਾਂਗੂ ਇਕੱਠੇ ਹੋ ਕੇ ਇਕਜੁੱਟ ਹੋ ਕੇ ਲੜ ਰਹੇ ਸਭ। ਇਹਦੀ ਤਾਂ ਕੋਈ ਕਦਰ ਤਾਂ ਕਰੋ ਸਾਹਿਬ, ਮੁੱਲ ਤਾਂ ਪਾਓ ਇਸ ਗੱਲ ਦਾ। ਅੱਜ ਤਾਂ ਭਰਾ ਭਰਾ, ਮਾਂ ਜੰਮੇ ਭਰਾ ਆਪਸ ਵਿੱਚ ਛਿੱਤਰੋ ਛਿੱਤਰੀ ਹੋਈ ਜਾਂਦੇ ਕੁਰਸੀ ਵਾਸਤੇ, ਪੈਸਿਆਂ ਵਾਸਤੇ। ਇਕੱਠੇ ਹੋ ਕੇ ਲੜ ਰਹੇ ਸਨ, ਇਲਾਕੇ ਦੀ ਤਰੱਕੀ ਵਾਸਤੇ ਇੱਕ ਸੁਨੇਹਾ ਭੇਜੀਏ।